ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ ਗਾਜਰ ਮਟਰ ਦੀ, ਅਤੇ ਬਹੁਤ ਅਸੀਂ ਦੇਸੀ ਤਰੀਕੇ ਨਾਲ ਹੀ ਬਣਾਈ ਹੈ। ਬਹੁਤ ਸਵਾਦ ਅਤੇ ਬਹੁਤ ਟੇਸਟੀ ਬਣਦੀ ਹੈ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਇਹ ਅਸੀਂ ਇਸ ਸੀਜ਼ਨ ਦੀ ਪਹਿਲੀ ਵਾਰ ਗਾਜਰ ਮਟਰ ਦੀ ਸਬਜ਼ੀ ਬਣਾਈ ਹੈ। ਗਾਜਰਾਂ ਦੀ ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਬਣਾਈ ਸੀ, ਅਤੇ ਬਿਲਕੁਲ ਅਸੀਂ ਦੇਸੀ ਤਰੀਕੇ ਨਾਲ ਬਣਾਈ ਹੈ, ਬਾਹਲੇ ਕੋਈ ਮਸਾਲੇ ਨਹੀਂ ਪਾਏ। ਅਤੇ ਸਬਜ਼ੀ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਪਸੰਦ ਆਵੇ, ਸ਼ੇਅਰ ਅਤੇ ਲਾਈਕ ਕਰੋ। ਆਪਾਂ ਕੋਈ ਜ਼ਿਆਦਾ ਮਸਾਲੇ ਵਾਲੀ ਨਹੀਂ ਬਣਾਈ, ਜਿਵੇਂ ਸਾਡੇ ਘਰ ਵਿੱਚ ਦੇਸੀ ਤਰੀਕੇ ਨਾਲ ਬਣਦੀ ਅਸੀਂ ਉਸੇ ਤਰੀਕੇ ਨਾਲ ਹੀ ਬਣਾਈ ਹੈ ਅਤੇ ਬਹੁਤ ਟੇਸਟੀ ਅਤੇ ਬਹੁਤ ਸਵਾਦ ਬਣਦੀ ਹੈ। ਤੁਸੀਂ ਵੀ ਟਰਾਈ ਕਰਕੇ ਵੇਖਣਾ। ਚਲੋ ਜੀ, ਆਪਾਂ ਅੱਗੇ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਅੱਜ ਆਪਾਂ ਗਾਜਰਾਂ ਮਟਰ ਦੀ ਸਬਜ਼ੀ ਬਣਾਉਣੀ ਹੈ। ਇਹ ਆਪਾਂ ਗਾਜਰਾਂ ਕੱਟ ਲਈਆਂ, ਵਿੱਚੋਂ ਆਪਣਾ ਜਿਹੜਾ ਕੋਈ ਨਰੜਾ ਸੀਗਾ ਆਪਾਂ ਕੱਢਤਾ। ਇਹ ਆਪਾਂ ਮਟਰ ਕੱਢੇ ਆ। ਇਹ ਆਪਾਂ ਲਿਆ ਪਿਆਜ਼, ਲਸਣ, ਆਦਾ ਅਤੇ ਹਰੀ ਮਿਰਚ, ਇਹਨੂੰ ਆਪਾਂ ਚੌਪਰ 'ਚ ਚੌਪ ਕਰ ਲਿਆ। ਅਤੇ ਇਹ ਆਪਾਂ ਟਮਾਟਰ ਲਿਆ ਇੱਕ, ਬਰੀਕ ਕੱਟ ਲਿਆ। ਇਹ ਆਪਾਂ ਚੌਪਰ ਨਾਲ ਚੌਪ ਕੀਤਾ। ਅਤੇ ਇੱਧਰ ਆਪਾਂ ਕੜਾਹੀ 'ਚ ਪਾ ਲਿਆ ਘਿਓ ਦੇਸੀ, ਅਤੇ ਇਹ 'ਚ ਆਪਾਂ ਹੁਣ ਪਾਵਾਂਗੇ ਜੀਰਾ। ਜਦੋਂ ਆਪਣਾ ਜੀਰਾ ਕੜਕ ਗਿਆ, ਫਿਰ ਆਪਾਂ ਇਹ 'ਚ ਪਾਵਾਂਗੇ ਪਿਆਜ਼ ਅਤੇ ਲਸਣ, ਸਾਰਾ ਕੁਝ ਜਿਹੜਾ ਆਪਾਂ ਚੌਪਰ 'ਚ ਚੌਪ ਕੀਤਾ ਹੋਇਆ। ਸਬਜ਼ੀ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਪਸੰਦ ਆਵੇ, ਸ਼ੇਅਰ ਤੇ ਲਾਈਕ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਹੁਣ ਆਪਾਂ ਇਹਦੇ ਵਿੱਚ ਪਿਆਜ਼, ਲਸਣ ਤੇ ਪਾਵਾਂਗੇ।
ਲਓ ਜੀ, ਆਪਣੇ ਪਿਆਜ਼, ਲਸਣ ਤੇ ਹਰੀ ਮਿਰਚ ਸਾਰਾ ਕੁਝ ਭੁੱਜ ਗਿਆ। ਦੇਖੋ, ਆਪਣਾ ਤੇਲ ਛੱਡ ਛੱਡਿਆ ਘਿਓ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਟਮਾਟਰ। ਟਮਾਟਰ ਨੂੰ ਵੀ ਭੁੰਨ ਲਾਂਗੇ। ਲਓ ਜੀ, ਆਪਣੇ ਲਸਣ ਪਿਆਜ਼ ਭੁੱਜ ਗਏ। ਹੁਣ ਆਪਾਂ ਇਹ 'ਚ ਸੁੱਕੇ ਮਸਾਲੇ ਪਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਮਕ ਪਾਉਂਦੇ ਹਾਂ ਇਹਦੇ ਵਿੱਚ ਤੇ ਹਲਦੀ ਪਾਉਂਦੇ ਹਾਂ ਤੇ ਲਾਲ ਮਿਰਚ ਪਾਵਾਂਗੇ ਤੇ ਗਰਮ ਮਸਾਲਾ। ਤੇ ਅੱਜ ਆਪਣੇ ਧਨੀਆ ਪਾਊਡਰ ਮੁੱਕ ਗਿਆ ਤੇ ਆਪਾਂ ਧਨੀਆ ਪੀਸਿਆ ਨਹੀਂ, ਟਾਈਮ ਨਹੀਂ ਲੱਗਦਾ। ਇਹ ਥੋੜ੍ਹਾ ਜਿਹਾ ਚਿਰ ਆਪਾਂ ਮਸਾਲਿਆਂ ਨੂੰ ਉਹ ਕਰ ਲਾਂਗੇ, ਸੇਕ ਲਵਾ ਲਾਂਗੇ। ਗੈਸ ਆਪਾਂ ਸਿਮ 'ਤੇ ਕੀਤਾ ਹੋਇਆ ਤੇ ਮਸਾਲੇ ਥੋੜ੍ਹਾ ਜਿਹਾ ਚਿਰ ਮਸਾਲਿਆਂ ਨੂੰ ਸੇਕ ਲੱਗ ਜੂਗਾ, ਪੱਕ ਜਾਣਗੇ ਤੇ ਆਪਾਂ ਫਿਰ ਪਾਵਾਂਗੇ ਇਹਦੇ ਵਿੱਚ ਮਟਰ। ਦੇਖੋ ਜੀ, ਆਪਣਾ ਮਸਾਲਾ ਘਿਓ ਛੱਡ ਗਿਆ। ਹੁਣ ਆਪਾਂ ਇਹਦੇ ਵਿੱਚ ਮਟਰ ਪਾਉਣੇ ਆ। ਥੋੜ੍ਹੇ ਜਿਹੇ ਆਪਾਂ ਮਟਰ ਫਰਾਈ ਕਰ ਲਾਂਗੇ, ਗਾਜਰ ਆਪਾਂ ਬਾਅਦ 'ਚ ਪਾਵਾਂਗੇ। ਅਸੀਂ ਜਿਵੇਂ ਸਾਡੇ ਦੇਸੀ ਤਰੀਕੇ ਨਾਲ ਬਣਾਉਂਦੇ ਹਾਂ ਸਬਜ਼ੀ, ਉਸੇ ਤਰੀਕੇ ਨਾਲ ਹੀ ਬਣਾਉਂਦੇ ਹਾਂ। ਲਓ ਜੀ, ਆਪਣੇ 2 ਮਿੰਟ ਫਰਾਈ ਹੋ ਗਏ ਮਟਰ, ਰੰਗ ਵੀ ਚੇਂਜ ਹੋ ਗਿਆ ਦੇਖੋ। ਹੁਣ ਆਪਾਂ ਗਾਜਰਾਂ ਪਾਉਂਦੇ ਹਾਂ। ਇਹਨਾਂ ਨੂੰ ਵੀ ਆਪਾਂ 2 ਮਿੰਟ ਲਵਾਉਂਦੇ ਹਾਂ। ਇਹਨੂੰ ਆਪਾਂ ਢੱਕ ਦਿੰਦੇ ਹਾਂ। ਲਓ ਜੀ, ਆਪਾਂ ਥੋੜ੍ਹੀ ਜਿਹੀ ਕੜਛੀ ਹੋਰ ਮਾਰ ਦਿੰਦੇ, ਸੇਕ ਲਾਂਗੇ, ਢੱਕ ਦਿੰਦੇ।
ਲਓ ਜੀ, ਆਪਾਂ ਥੋੜਾ ਜਿਹਾ ਚਿਰ ਇਹਨੂੰ ਪਕਾ ਲਿਆ। ਹੁਣ ਆਪਾਂ ਇਹ 'ਚ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਸਿਮ ਤੇ ਆਪਾਂ ਪਕਾਵਾਂਗੇ ਇਹਨੂੰ। ਅੱਧਾ ਕੁ ਗਲਾਸ ਆਪਾਂ ਪਾਣੀ ਦਾ ਪਾਇਆ ਤੇ ਸਿਮ ਤੇ ਹੀ ਇਹਨੂੰ ਆਪਾਂ ਰੱਖਾਂਗੇ। ਉੱਤੋਂ ਆਪਾਂ ਢੱਕ ਦਿੰਦੇ ਹਾਂ ਤੇ ਆਪਣੀ ਸਿਮ ਤੇ ਬਣੀ ਜਾਊਗੀ ਹੁਣ, ਤੇ ਆਪਾਂ ਆਪਣੇ ਹੋਰ ਕੰਮ ਕਰਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਤੇ ਇਹ ਆਪਾਂ ਥੋੜੀ ਜਿਹੀ ਰਸ ਭਰੀ ਜਿਹੀ ਬਣਾਈ ਹੈ, ਸੁੱਕੀ ਹੋਈ ਬਣਾਈ ਹੈ ਆਪਾਂ। ਜੇ ਤੁਸੀਂ ਥੋੜੀ ਜਿਹੀ ਰਸ ਭਰੀ ਬਣਾਉਣੀ ਹੈ, ਥੋੜਾ ਜਿਹਾ ਪਾਣੀ ਪਾ ਸਕਦੇ ਹੋ। ਆਪਣੀ ਸਬਜ਼ੀ ਬਣ ਕੇ ਤਿਆਰ ਹੈ, ਦੇਸੀ ਤਰੀਕੇ ਨਾਲ ਆਪਾਂ ਬਣਾਈ ਹੈ ਗਾਜਰ ਮਟਰ ਦੀ। ਤੇ ਤੁਸੀਂ ਵੀ ਟਰਾਈ ਕਰਿਓ। ਵੀਡੀਓ ਪਸੰਦ ਆਵੇ, ਸ਼ੇਅਰ ਤੇ ਲਾਈਕ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।